ਮਿਸ ਵਰਲਡ ਪ੍ਰਤੀਯੋਗਿਤਾ ਜਿੱਤਣ ਵਾਲੀ ਸੁੰਦਰੀ ਨੂੰ ਪਹਿਨਾਇਆ ਜਾਵੇਗਾ ਤਿੰਨ ਕਰੋੜ ਰੁਪਏ ਦਾ ਤਾਜ। ਦੱਸ ਦਈਏ ਕਿ ਮਿਸ ਵਰਲਡ ਦੋ ਹਜ਼ਾਰ ਪੱਚੀ ਵਿੱਚ ਚਾਰ ਮਹਾਦੀਪਾਂ ਅਮਰੀਕਾ, ਕੈਰੀਬੀਅਨ, ਅਫਰੀਕੀ, ਏਸ਼ੀਆ ਅਤੇ ਯੂਰਪ ਦੇ ਇੱਕ ਸੌ ਅੱਠ ਦੇਸ਼ਾਂ ਦੀਆਂ ਪ੍ਰਤੀਯੋਗੀਆਂ ਨੇ ਹਿੱਸਾ ਲਿਆ। ਇਹਨਾਂ ਸਾਰਿਆਂ ਦੇ ਮੁਕਾਬਲੇ ਦਸ ਮਈ ਤੋਂ ਹੈਦਰਾਬਾਦ ਵਿੱਚ ਸ਼ੁਰੂ ਹੋਏ ਸਨ, ਜਿਸ ਦੇ ਆਧਾਰ ਤੇ ਮਿਸ ਵਰਲਡ ਲਈ ਚਾਲੀ ਫਾਈਨਲਿਸਟ ਚੁਣੇ ਗਏ ਹਨ, ਜਿਨ੍ਹਾਂ ਵਿੱਚ ਭਾਰਤ ਦੀ ਨੰਦਨੀ ਗੁਪਤਾ ਵੀ ਸ਼ਾਮਲ ਹੈ। ਮਿਸ ਵਰਲਡ ਦੇ ਨਿਯਮਾਂ ਅਨੁਸਾਰ ਟੌਪ ਚਾਲੀ ਵਿੱਚ ਚਾਰ ਮਹਾਦੀਪਾਂ ਦੇ ਦਸ ਦਸ ਪ੍ਰਤੀਯੋਗੀ ਸ਼ਾਮਲ ਹੁੰਦੇ ਹਨ। ਜਾਣਕਾਰੀ ਦਿੰਦੇ ਹੋਏ ਮਿਸ ਵਰਲਡ ਦੀ ਸੀਈਓ ਜੂਲੀਆ ਮੋਰਲੇ ਨੇ ਕਿਹਾ ਕਿ ਮਿਸ ਵਰਲਡ ਦਾ ਫਾਈਨਲ ਇਕੱਤੀ ਮਈ ਰਾਤ ਦਸ ਵਜੇ ਸ਼ੁਰੂ ਹੋਵੇਗਾ। ਮਿਸ ਵਰਲਡ ਨੂੰ ਲਗਭਗ ਤਿੰਨ ਕਰੋੜ ਰੁਪਏ ਦਾ ਤਾਜ ਪਹਿਨਾਇਆ ਜਾਵੇਗਾ। ਇਸ ਤੋਂ ਇਲਾਵਾ ਮਿਸ ਵਰਲਡ ਪ੍ਰਤੀਯੋਗਿਤਾ ਜਿੱਤਣ ਵਾਲੀ ਵਿਜੇਤਾ ਨੂੰ ਇੱਕ ਪੁਆਇੰਟ ਪੰਦਰਾਂ ਕਰੋੜ ਰੁਪਏ ਦੀ ਇਨਾਮ ਰਾਸ਼ੀ ਵੀ ਦਿੱਤੀ ਜਾਵੇਗੀ। ਮਿਸ ਵਰਲਡ ਦੋ ਹਜ਼ਾਰ ਪੱਚੀ ਵਿੱਚ missindia Nandini Gupta Bharat ਨੂੰ ਰਿਪਰੈਜ਼ੈਂਟ ਕਰ ਰਹੀ ਹੈ। ਇਸ ਦੌਰਾਨ ਨੰਦਨੀ ਗੁਪਤਾ ਨੇ ਟੌਪ ਏਸ਼ੀਆ ਮਾਡਲ ਦਾ ਖਿਤਾਬ ਵੀ ਜਿੱਤ ਲਿਆ ਹੈ। ਤੁਹਾਨੂੰ ਦੱਸ ਦਈਏ ਕਿ ਹੈਦਰਾਬਾਦ ਵਿੱਚ ਬਹੱਤਰਵੇਂ ਮਿਸ ਵਰਲਡ ਪ੍ਰਤੀਯੋਗਿਤਾ ਦਾ ਆਯੋਜਨ ਕੀਤਾ ਜਾ ਰਿਹਾ ਹੈ।